ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਲਾਸਟ ਤੇ ਮਾਲਕਾਂ ਦਾ ਨੰਬਰ ਦਿੱਤਾ ਹੁੰਦਾਗਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਲੈ ਕੇ ਆਏ ਜੀ ਮਹਿੰਦਰਾ ਦੀ Logan car ਆਈ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਕੋਈ ਡੈਂਟ ਵਗੈਰਾ ਨਹੀਂ ਹੈਗਾ, ਕਿਤੇ ਕੋਈ ਜਰਫਰ ਨਹੀਂ ਗੱਡੀ ਦੇ। ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ, ਓਰੀਜਨਲ ਰੰਗ ਪੇਂਟ ਹੈਗਾ। ਅੰਦਰੋਂ ਗੱਡੀ ਬਹੁਤ ਸਾਫ਼ ਕੰਡੀਸ਼ਨ ਦੀ ਹੈਗੀ। ਕੈਬਨ ਗੱਡੀ ਦਾ ਬਹੁਤ ਸਾਫ਼ ਹੈਗਾ, ਡੈਕ ਲੱਗਿਆ ਹੋਇਆ ਜੀ ਗੱਡੀ ਦੇ ਵਿੱਚ। ਹੀਟਰ ਏਸੀ ਦੀ ਮਾਲਕਾਂ ਦੀ ਫੁੱਲ ਗਾਰੰਟੀ ਆ, ਕੰਮ ਕਰਾਇਆ ਹੋਇਆ, ਚੱਲਦੇ ਨੇਗੇ। ਪਿਛਲੇ ਟਾਇਰ ਗੱਡੀ ਦੇ ਚਾਲੀ ਪੈਸੇ, ਅਗਲੇ ਟਾਇਰ ਨੱਬੇ ਪੈਸੇ ਨੇਗੇ। ਪਾਵਰ ਕਟਾਈ ਆ, ਡੀਜ਼ਲ ਗੱਡੀ ਆ ਜੀ, ਲਾਏ ਲੱਗੇ ਹੋਏ ਨੇਗੇ। ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਆ। ਬੈਟਰੀ ਨਵੀਂ ਆ, ਸੈਲਫ ਸਟਾਰਟ ਆ ਜੀ ਗੱਡੀ। ਦੋ ਹਜ਼ਾਰ ਅੱਠ ਮਾਡਲ ਆ। ਮਾਲਕਾਂ ਨੇ ਡਿਮਾਂਡ ਰੱਖੀ ਆ ਪਚਾਸੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕਾਂ ਦਾ ਕਨੈਕਟ ਨੰਬਰ ਆ ਜੀ ਅਠਾਨਵੇਂ ਇੱਕ ਛਿਆਲੀ ਤਰੇਹਠ ਪੰਜ ਸੌ ਇਕਾਨਵੇਂ, ਅਠਾਨਵੇਂ ਇੱਕ ਛਿਆਲੀ ਤਰੇਹਠ ਪੰਜ ਸੌ ਇਕਾਨਵੇਂ ਮਾਲਕਾਂ ਦਾ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।